ਬੈਠੋ ਕਿਟਾਰੂ ਜੱਗ ਜੀ ਕਿਟਾਰੂ ਜੱਗ ਜੀ ਬੈਠੋ ਤੁਸੀਂ ਬੈਠਾ ਜੀ ਬਾਹਰ ਦੋ ਬੈਠੋ ਜੀ ਬੈਠੋ ਤੁਸੀਂ ਰੱਖ ਲਓ ਗੱਲ ਬੈਠੋ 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 ਬਾਹਰ ਦੋ ਬਾਲਵਾ ਸਾਹਿਬ ਬਾਹਰ ਦੋ ਕੋ ਦੋ ਤੁਸੀਂ ਦੇਖੋ ਨੇ ਕੰਮ ਕਰਦੇ ਸਿੱਧੇ ਉਹ ਸਭ ਬੈਲੋ ਮੈਂ ਸਾਰੇ ਮਾਣਯੋਗ ਮੈਂਬਰ ਸਹਿਬਾਨ ਨੂੰ ਬੇਨਤੀ ਕਰਦਾ ਹੈ ਕਿ ਆਪਣੀ ਆਪਣੀ ਸੀਟਾਂ ਤੇ ਬੈਠਣ ਔਰ ਪੰਜਾਬ ਦਾ ਬਹੁਤ ਹੀ ਗੰਭੀਰ ਮੁੱਦਾ ਪੰਜਾਬ ਦਾ ਬਹੁਤ ਗੰਭੀਰ ਮੁੱਦਾ ਹੜ੍ਹਾਂ ਨਾਲ ਹੋਏ ਨੁਕਸਾਨ ਦੀ ਗੱਲਬਾਤ ਕਰਨੀ ਉਹ ਪੰਜਾਬ ਨੂੰ ਦੁਆਰਾ ਲੀਟੇ ਲਿਆਉਣ ਦੀ ਗੱਲਬਾਤ ਕਰਨੀ ਇਹ ਹੈ ਲੇਕਿਨ ਆਪਾਂ ਇੱਥੇ ਰਾਜਨੀਤੀ ਦੇ ਕਰਾਂਗੇ ਤਾਂ 3 ਕਰੋੜ ਬਾਜਵਾ ਸਾਹਿਬ 3 ਕਰੋੜ ਲੋਕਾਂ ਨੂੰ ਨਿਰਾਸ਼ਾ ਹੋਏਗੀ ਕਿਰਪਾ ਕਰਕੇ ਆਪਣੀ ਜਗ੍ਹਾ ਤੇ ਬੈਠੋ ਆਪਣਾ ਧਾਲੀਵਾਸਾ ਤੁਸੀਂ ਆਪਣੀ ਗੱਲ ਰੱਖੋ ਤੇ ਡਾਰੂ ਚੱਕ ਦੀ ਬੈਠੋ ਤੁਸੀਂ ਮਾਨਜੋਗ ਸਪੀਕਰ ਸਾਹਿਬ ਬੈਠੋ ਜੀ ਬੈਠੋ ਬਾਜਵਾ ਬੈਠੋ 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 ਜੀ ਬੈਠੋ ਜੀ ਮਾਨਜੋਗ ਸਪੀਕਰ ਸਾਹਿਬ ਜੀ ਮੈਂ ਤੁਹਾਡੇ ਦਾ ਹੀ ਪੰਜਾਬ ਪੰਜਾਬੀ ਪੰਜਾਬੀਅਤ ਨੂੰ ਤੋਂ ਦੰਦੋਂ ਤੱਕ ਸੁਭਤ ਹਤੇ ਰੰਗਲੇ ਪੰਜਾਬ ਤੇ ਸੱਜਣ ਹਾਜ਼ਰ ਮਾਨਜੋਗ ਮੁੱਖ ਮੰਤਰੀ ਕੀਮਾ ਜੀ ਆਪ ਚਲ ਤੁਸੀਂ ਬੈਠੇ ਜੀ ਮੈਂ ਉਹ ਮੈਂ ਕਰਨਾ ਮੈਂ ਦੇਖਣਾ ਬੈਠੋ ਜੀ ਕੀਮਾ ਸਾਹਿਬ ਬੈਠੋ ਕੀਮਾ ਸਾਹਿਬ ਨਹੀਂ ਤੁਸੀਂ ਦੇਖੋ ਕੇਅਰ ਨੂੰ ਡਰੈਸ ਕਰੋ ਕੇਅਰ ਨੂੰ ਡਰੈਸ ਕੀਤਾ ਜਾਵੇ ਬਿਲਕੁਲ ਕੇਪ ਜੀ ਤੁਸੀਂ 1 ਮਿੰਟ 1 ਮਿੰਟ ਬੈਠੋ 1 ਮਿੰਟ Let him complete Let him complete ਤੁਸੀਂ ਢਾਲੀਵਾਲ ਸਾਹਿਬ ਨੂੰ ਢਾਲੀਵਾਲ ਸਾਹਿਬ ਜੀ ਰੱਖੋ ਬੈਠੋ ਆਪਣਾ ਬਾਈਓ ਸਾਹਿਬ ਬੈਠੋ ਆਪਣਾ ਮੰਤਰੀ ਜੀ ਮંત્રી ਜੀ ਬੈਠੋ ਚੀਮਾ ਜੀ ਬੈਠੋ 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 ਕੋਈ ਨਹੀਂ ਮੈਂ ਆਪਣੇ ਕਰੂੰਗਾ ਬੈਠੋ ਤੁਸੀਂ ਬੈਠੋ ਪਲੀਜ਼ ਬੈਠੋ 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 ਯੂ ਸ਼ੁੱਡ ਆਲ ਆਫ ਦਾ ਮੈਂਬਰਸ਼ਿਪ ਅਤੇ ਸਪਵਿਤ ਆਪਣਾ ਵਿੱਚ ਮੌਜੂਦ ਮੰਤਰੀ ਬੈਠੋ ਬਈ ਬੈਠੋ ਬੈਠੋ ਅਤੇ ਸਮੂਹ ਮੈਂਬਰ ਸਾਹਿਬਾਨ ਜੀ ਦੇ ਰੂਬਰੂ ਅੱਜ ਇੱਕ ਵਿਧਾਇਕ ਵਜੋਂ ਦੀ ਸਗੋਂ 26 ਅਗਸਤ ਤੋਂ ਛੱਬੀ ਸਤੰਬਰ ਤੱਕ ਆਪਣੇ ਵਿਧਾਨ ਸਭਾ ਹਲਕਾ ਜਨਾਲੇ ਦੇ ਪਾਤ ਪਾਤ ਮੰਤਰੀ ਸਰਦ ਤੇ ਸਿੱਧੀਆਂ ਤੇ ਸਿੱਧੀਆਂ ਜੰਗਾਂ ਦੇ ਥਫੇੜੇ ਖਾਂਦੇ ਆ ਦੇ ਅਤੇ ਇਸੇ ਦਾ 26 ਅਗਸਤ ਦੀ ਰਾਤ ਨੂੰ ਕੀ ਗੱਲ ਮੈਂ ਸਾਧ ਆਪਣੇ ਹਲਕੇ ਦੀ ਗੱਲ ਕਰ ਲਗਾ ਸਾਧ ਜੀ ਮੈਂ ਤੁਹਾਨੂੰ ਆਪਣੇ ਹਲਕੇ ਦੀ ਗੱਲ ਕਰ ਦੋ ਸਾਧ ਜੀ ਤੁਸੀਂ ਸਾਡੇ ਨਾਲ ਸਿਆਣਾ ਦੇ ਕਿਹਨੇ ਰਿਸ ਕਰੋ ਆਪਣੇ ਹਲਕੇ ਦੀ ਗੱਲ ਕਰ ਲਗਾ ਕਿਹੜੇ ਡੈਸ ਕਰੋ ਜੀ? ਕਿ ਕਿਹੜੇ ਰੱਖੋ ਤਾਰੀਵਾਲ ਸਾਹਿਬ। ਉਹ ਸਿੱਧੀਆਂ ਜੋ ਬੜਾ ਜ਼ਰੂਰੀਆਂ ਤਾਂ ਪੜ ਲਓ। ਵੈਸੇ ਪੜਦਾ ਨਹੀਂ ਹੁੰਦਾ। ਕੋਈ ਬੜਾ ਜ਼ਰੂਰੀਆਂ ਤਾਂ ਪੜ ਲਓ। ਪੜਦਾ ਨਹੀਂ ਹੁੰਦਾ। ਬੜਾ ਬੋਲਣ ਲੱਗਾ। ਬੋਲੋ ਬੋਲੋ। ਜੀ ਜੀ। ਆਪਣਾ ਲਿਖ ਕੇ ਠੀਕ ਹੈ ਪੁਆਇੰਟ ਆ ਗਿਆ ਤੁਹਾਡਾ। ਕਨਵੇਟ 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 ਜੀ ਤਾਰੀਵਾਲ। ਆਪਣਾ ਜੀ ਜੀ। ਬੋਲਣ ਲੱਗਾ ਸਰ। ਜੀ ਜੀ। ਆ ਲਓ ਮੈਂ ਰੱਖ ਦਿੰਦਾ ਮੈਂ ਦਾ ਉਹ ਨਹੀਂ ਹੈ। ਮਰਤੀਕਾ ਸਾਹਿਬ ਮੈਂ ਕਹਿਣ ਲੱਗਾ ਸੀਗਾ। ਜੀ। ਮੈਂ ਵਿਧਾਨ ਸਭਾ ਹਲਕਾ ਜਨਾਲੇ ਤੋਂ ਇਹ ਸਦਨ ਦੇ ਵਿੱਚ ਨਮਾਇਦਗੀ ਕਰਦਾ ਜੀ ਵਿਧਾਨ ਸਭਾ ਹਲਕਾ ਜਨਾਲਾ ਦੇਦਾ ਬਾਬਾ ਨਾਨਕ ਅਵਾਜਾ ਸੱਸੀ 28 ਤਦਨਤਾਖੇਮਕਰ ਫਰੋਜਪੁਰ ਫਾਜਲ ਕਾ ਇਹ ਸਾਰੇ ਹਲਕੇ ਨੇ ਜਿਹੜੇ ਜਦੋਂ ਪਾਤ ਪਾਤ ਦੀਆਂ ਜੰਗਾਂ ਲੱਗਦੀਆਂ ਅਸੀਸ ਸਾਹਿਬ ਆਪਣਾ ਰਨਿੰਗ ਕਮੈਂਟਰੀ ਨਾਗੀਤੀ ਜਾਵੇ ਜੀ ਪਲੀਜ਼ ਜੀ ਸੱਜੇ ਸੀਰੀਅਸ ਹੋ ਜਾ ਆਪਾਂ ਜ਼ਿੰਦਗੀ ਸੀਰੀਅਸ ਨਹੀਂ ਹੋਣਾ ਪੰਦਰਾਂ ਦਿਨ ਹੋ ਗਏ ਹਾੜਾਂ ਨੂੰ ਬਾਦਸ਼ਾਹ ਪੰਦਰਾਂ ਦਿਨ ਹੋ ਗਏ ਹਾੜਾਂ ਨੂੰ ਕੇਰ ਨੂੰ ਡਿਸ ਕਰੋ ਕੇਰ ਨੂੰ ਸਾਹਿਬ ਜੀ ਵੀ ਕਾ ਸੋਲੋ ਜੀ ਇਹ ਸਾਨੂੰ ਬਖੌਲ ਕਰਦੇ ਆ ਪੰਦਰਾਂ ਦਿਨ ਹੋ ਗਏ ਹਾੜਾਂ ਨੂੰ ਇਹ ਸੁਲਤਾਨ ਕੋ ਲੋਧੀ ਗਏ ਬੰਬੂ ਗਾਂਦ ਤੇ ਚੜ ਕੇ ਇਹਨਾਂ ਦੇ ਪੈਰ ਨੂੰ ਇੱਕ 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 ਪਾ ਮਿੱਟੀ ਨਹੀਂ ਲੱਗੀ ਆ ਬੈਠਾ ਆਪ ਵੀ ਜਾਵਨ ਸਾ ਜਰਾ ਕਹਿੰਦਾ ਚਾਚਾ ਮੇਰਾ ਉੱਥੇ ਲੈਟੈਂਸ ਕੰਪਲੀਟ ਉਧਰ ਗਿਆ ਲੱਗ ਕਹਿੰਦੇ ਜਾਂਦੇ ਯਾਰ ਲੈਟੈਂਸ ਕੰਪਲੀਟ ਬੈਠੋ ਆ ਕਰਕੇ ਅਹੀਂ ਚੜਕ ਨੀ ਚੜੇ ਅਹੀਂ ਚੜਕ ਨੀ ਚੜੇ ਓ ਤੂੰ ਹੀ ਬੈਠੋ ਯਾਰ ਜਦ ਤੂੰ ਹੀ ਚਾਹਦੀ ਸਰਦਾ ਦੀ ਕੇ ਨੁੜਾ ਕੀਤਾ ਜਾਵੇ ਸਭ ਦੇਖੋ ਕੇ ਨੁੜਾ ਕਰੋ ਸਾਰੇ ਸਦਨ ਜਿਹੜਾ ਇਹ ਬਹੁਤ ਬਹੁਤ ਅੱਜ ਵੱਡੇ ਏਜੰਡੇ ਵਾਸਤੇ ਸੱਦਿਆ ਗਿਆ ਸੀਗਾ ਪਰ ਮੇਸ਼ਾ ਦੀ ਤਰ੍ਹਾਂ ਜਿਹੜੇ ਸਮਝਦੇ ਕਿ ਅਸੀਂ ਜੰਮੇ ਹੀ ਸਿਆਣੇ ਆ ਜਿਹੜੇ ਸਮਝਿਆ ਕਿ ਸਾਡੇ ਤੋਂ ਬਿਨਾ ਅਕਲ ਕਹੇ ਨੂ ਨਹੀਂ ਸਰ ਹਰ ਗੱਲ ਤੇ ਸਾਨੂੰ ਟਿੱਚਰਾ ਕਰਦੇ ਆ ਮਖੌਲ ਕਰਦੇ ਆ ਸਰ ਬਹੁਤ ਮਖੌਲ ਕਰਦੇ ਆ ਬਹੁਤ ਬਹੁਤ ਗੱਤ ਕਹਿੰਦੇ ਆ ਪਰ ਮੈਂ ਤੇ ਆਪਣੇ ਆਪਣੇ ਇਹਦੀ ਇਹਦੀ ਗੱਲ ਕਰਨਾ ਚਾਹੁੰਦਾ ਹਾਂ ਇਸ ਨਾਲੇ ਦੀ ਪੰਜਾਬ ਦੀ ਵੀ ਕਹਿਣਾ ਚਾਹੁੰਦਾ ਅਜਨਾਲਾ ਸਰ ਸਵੱਦ ਦੇ ਉੱਤੇ ਆ ਅਸੀਂ ਜੱਗਾਂ ਦੀ ਮਾਣਵੀ ਚੱਲਦੇ ਆ ਅਸੀਂ ਸਭ ਜੋ ਹੜ ਆਉਂਦੇ ਆ 1988 ਦੇ ਵਿੱਚ 23 ਦੇ ਵਿੱਚ ਹੋ ਜਿਹੜਾ ਹੜਾਂ ਦੇ ਵਿੱਚ ਨੁਕਸਾਨ ਹੋਇਆ ਸਭ ਮੈਨੂੰ ਦੁੱਖ ਹੈ ਗੱਲ ਤੇ ਉਹ ਕਰਨੀ ਚਾਹੀਦੀ ਸੀਗੀ ਸਪੀਕਰ ਸਾਹਿਬ ਕੋਨੇ ਵਾਲ ਮਾਸੀ ਵਾਲਾ ਸਿੰਘੋ ਕੇ ਨਿਸੋ ਕੇ ਜੱਟਾ ਪਛਿਆ ਸਜਾਦਾ ਰੂੜੇ ਵਾਲ ਨੰਗਲ ਸੋ ਦਰਿਆ ਬੂਸਾ ਬਲਕ ਬੂਨਾ ਸਦਮਤ ਤੁਨੂੰ ਕਟੋ ਕਰ 30 ਪਿੰਡ ਇੱਕ ਮਿੰਟ ਦੇ ਵਿੱਚ ਕਰ ਦੇਣਾ ਉਹ ਲੋਕ ਅੱਜ ਸਦਨ ਦੇਖ ਰਿਹਾ ਜਿੰਨਾਂ ਦੀਆਂ ਜ਼ਮੀਨਾਂ ਦੇ ਵਿੱਚ 8-8 ਫੁੱਟ ਵੇਤ ਆ ਗਈ ਹੈ ਸਾਦਾ ਸਦਨ ਦਾ ਲੇਖ ਰਿਹਾ ਕਿ ਸਦਨ ਨਾਲ ਸਾਡੇ ਵਾਲੇ ਕੀ ਫੈਸਲਾ ਕਰਦਾ ਉਹ ਸਦਨ ਚ ਕੀ ਹੋ ਰਿਹਾ ਸਦਨ ਚ ਰਖੋ ਕੀ ਹੋਗਾ ਦੋਸ਼ ਲਾਵੇ ਸਭ ਦੋਸ਼ ਤੇ ਦੋਸ਼ ਆਹ ਕਰਤਾ ਜੀ ਤੁਸੀਂ ਆਹ ਕਰਤਾ ਜੀ ਸਾਡਾ ਆਪਣਾ ਵੀ ਕਦੀ ਲੈ ਕੇ ਆ ਕੇ ਕਹੋ ਕਿ ਤੁਸੀਂ ਕੀ ਕੀਤਾ ਤੁਸੀਂ ਹਮੇਸ਼ਾ ਹੁੰਦੇ ਹੋ ਤੁਸੀਂ ਆਹ ਕਰਤਾ ਗੋਲ ਸਾਹਿਬ ਨੇ ਆਹ ਕਰਤਾ ਫਲਾਣੇ ਨੇ ਆਹ ਕਰਤਾ ਮੇਰੀ ਬੇਨਤੀ ਹੈ ਸਰ ਇੰਨਾ ਪਿੰਡਾਂ ਦੇ ਵਿੱਚ ਹਯਾ ਦਾ ਇੱਕ ਜਬੀ ਸਰ ਅਵੇਤ ਪਾ ਗਿਆ ਤੇ ਮਾਲੂਥਲ ਬਣ ਗਿਆ ਸਰ ਮੈਂ ਜਿੱਤੇ ਹੋਊਗਾ ਤੁਹਾਨੂੰ ਸਪੀਕਰ ਸਾਹਿਬ ਮੈਂ ਪਿਛਲੀ ਇੱਕ ਵਿਧਾਨ ਸਭਾ ਦੇ ਵਿੱਚ ਇੱਕ ਮੁੱਦਾ ਠਾਉਣ ਲੱਗਾ ਸੀਗਾ ਮੈਂ ਮੰਤਰੀ ਸੀਗਾ ਤੁਸੀਂ ਵੀ ਮੈਨੂੰ ਕਹਿ ਦਿੱਤਾ ਕਿ ਬੈਠ ਜਾਓ ਮੈਂ ਬੈਠ ਗਿਆ ਮੈਂ ਉਸ ਸਮੇਂ ਕਿਹਾ ਸੀਗਾ ਟੰਡਿਆਂ ਵਾਲੀ ਤਾਰ ਤੋਂ ਪਾਸ ਜਾਂਦਾ ਕਿਸਾਨ ਉਹਨੂੰ ਸਰ ਬਿਲੀ ਦਾ ਕਨੈਕਸ਼ਨ ਚਾਹੀਦਾ ਉਹ ਪਾਣੀ ਕਿੱਥੋਂ ਲਾਵੇ ਕਿ ਸੇਨੇਗਲ ਨਹੀਂ ਸੁਣੀ ਐਦਾਂ ਹੀ ਮਖੌਲਟਾਇਆ ਗਿਆ ਸੀਗਾ ਐਦਾਂ ਮਜ਼ਾਕ ਡਾਇਆ ਗਿਆ ਸੀਗਾ ਜਿੰਨਾ ਮਰਜ਼ੀ ਮਜ਼ਾਕ ਡਾਲੋ ਜਿੰਨਾ ਮਰਜ਼ੀ ਮਜ਼ਾਕ ਡਾ ਲਿਓ ਅਸੀਂ ਲੋਕਾਂ ਦੀ ਲੜਾਈ ਲੜਾਂ ਸਭ ਲੋਕਾਂ ਦੀ ਲੜਾਂਗੇ ਮੈਂ ਕਿਹਾ ਸੀਗਾ ਅਸਾਂ ਜਾ ਕੇ ਦੇਖੋ ਹੌਸ ਦੀ ਇੱਕ ਕਮੇਟੀ ਬਣਾਓ ਵਦਾਲ ਸਵਾ ਦੀ ਇੱਕ ਕਮੇਟੀ ਬਣਾਓ ਅਵਾਵੀ ਦੇ ਦਰਿਆ ਦੇ ਕੰਢੇ ਦੇ ਉੱਤੇ ਜਿਹੜੀ ਜ਼ਮੀਨ ਮਾਲੂਥਲ ਬਣ ਗਈ ਆ ਉਹਦਾ ਆਵਾਜ਼ ਉਹਦਾ ਵਲੀਵਸ ਉਹਦਾ ਦੇਂਦਲ ਕੌਣ ਕਿੱਥੇ ਗਿਆ ਕੇਂਦਰ ਸਰਕਾਰ ਸਾਹਿਬ ਅਸੀਂ ਕਹਿ ਰਹੇ ਸੀਗੇ ਸਰ ਗੋਲਨੀ 88 ਜੀ ਵਗੀ ਆ 60 80 ਦੇ ਸਭ ਤੋਂ ਜ਼ਿਆਦਾ ਗਈ ਆ ਸਾਰੇ ਬੁੱਧਾ ਕੇਂਦਰ ਸਰਕਾਰ ਨੇ ਹੱਲ ਕਰਨਾ ਸੀਗਾ ਅਸੀਂ ਬਾਅਦ ਬਾਅਦ ਕਹਿੰਦੇ ਆ ਤੇ ਕੇਂਦਰ ਸਰਕਾਰ ਦਖਲਦਾ ਜੀ ਕਰੇ ਅਸੀਂ ਬਾਦਰ ਤੇ ਲੜਦੇ ਆ ਅਸੀਂ ਬਾਦਰ ਤੇ ਪਈਏ ਆ 4 ਮਹੀਨੇ ਪਹਿਲਾਂ ਸਦੂਲ ਦੀ جنگ ਦੇ ਵਿੱਚ ਸਾਡਾ ਜਾੜਾ ਹੋਇਆ ਸੀਗਾ ਹੋਰ ਫੇਰ ਦਵਾਦਾ ਸੱਜਾ ਸਰ ਸਭ ਕੁਝ ਉਜੜ ਗਿਆ ਸਾਡੇ ਟਰੈਕਟਰ ਸਾਜੀ ਤੁਸੀਂ ਫਸਲਾਂ ਫਸਲਾਂ ਜੜੀਆਂ ਘੋੜੀਆਂ ਵਿੱਕੀਆਂ ਉਣ ਗਿਆ ਅਜ ਨਾਲ ਦੀ ਧਰਤੀ ਦੇ ਉੱਤੇ ਟਰੈਕਟਰ ਟਰਾਲੀਆਂ ਤੰਬਾਈਆਂ ਹੱਲਾ ਸਭ ਲੋਕਾਂ ਦੇ ਕਾਜ਼ ਉੜ ਗਏ ਲੋਕਾਂ ਦੇ ਕਾਜ਼ ਉੜ ਗਏ ਸਾਬ ਗਰੀਬਾਂ ਦੇ ਕਾਜ਼ ਉੜ ਗਏ ਫਸਲਾਂ ਉੜ ਗੀਆਂ ਕਮਾਲ ਉੜ ਗਏ ਤੇ ਲੀਡਰ ਕਿਹੜੇ ਕੰਮ ਨੂੰ ਲੱਗਿਆ ਕਿ ਵੋਟਾਂ ਕਿੱਦਾਂ ਬਣਨੀਆਂ ਉੱਥੇ ਲੋਕਾਂ ਨੂੰ ਚਿੰਤਾ ਕਿ ਸਾਡੇ ਘਰ ਕਿਦਾਂ ਬਣ ਸਾਨੂੰ ਮਾਝਾ ਕਿਦਾਂ ਮਿਲੇ ਕੌਣ ਦਊਗਾ ਮਾਝਾ 2 ਲੱਖ ਦਾ ਕਿਲਾ ਸੀਗਾ ਉਥੇ 2 ਲੱਖ ਦਾ ਸਰ ਕਿਲਾ ਸੀਗਾ ਜਿੱਥੇ ਅੱਜ ਅਠ ਅਠ ਫੋਟ ਦੇ ਚੜ ਗਿਆ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਮਾਝੋਕ ਸਦਾ ਭਗਵਾਨ ਸ੍ਰੀ ਗੁਰੂ ਜੀ ਤੁੰਗ ਨੂੰ ਮੈਂ ਇਹ ਨੂੰ ਕਿਹਾ ਸੀਗਾ ਮੈਂ ਵੀ ਤੁਹਾਡੇ ਹਲਕੇ ਜਾ ਕੇ ਆਇਆ ਹਾਂ ਹਾਂ ਕੋਈ ਜਾ ਕੇ ਆਇਓ ਤੁਸੀਂ ਬਹੁਤ ਉਥੇ ਸੇਵਾ ਕੀਤੀ ਐ ਬੜਾ ਕੰਮ ਕੀਤਾ ਬੜਾ ਦਰਦ ਐ ਮੈਂ ਸਹਿਮਤ ਐ ਇਸ ਗੱਲ ਨਾਲ ਲੇਕਿਨ ਹੁਣ ਸਮੇਂ ਦੀ ਕਮੀ ਹੈ ਵਾਈਂਡ ਅਪ ਕਰ ਲੋ ਮੈਂ ਮੇਰਾ ਦਿੱਲੀ ਕਰਦਾ ਰੋਕਣ ਨੂੰ ਲੇਕਿਨ ਸਾਰਾ ਨਹੀਂ ਬੋਲਣਾ ਬਸ ਸਭ ਦੋ ਤਿੰਨ ਗੱਲਾਂ ਕਹ ਦਿਆਂ ਅਸੀਂ ਅਸੀਂ ਸਾਬ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕੀਤੀ ਸੀਗੀ ਕਿ ਜਿਸ ਦਾ ਖੇਤ ਉਸ ਦੀ ਵੇਤ ਪਾਲਿਸੀ ਲਾਗੂ ਕੀਤੀ ਜਾਵੇ ਮੁੱਖ ਮੰਤਰੀ ਸਾਹਿਬ ਨੇ ਲਾਗੂ ਕਰਤੀ ਕਿਸਾਨ ਆਪਣੀਆਂ ਜ਼ਮੀਨਾਂ ਤੋਂ ਵੇਤ ਕੱਢ ਰਹੇ ਫਸਲ ਕੰਦਿਆਂ ਦੀ ਤਾਰ ਤੋਂ ਬਾਅਦ ਕਿਤੇ ਬੀਐਸਬ ਦੇ ਗੇਟ ਲੱਗੇ ਆ ਸੱਤ ਸੱਤ ਫੁੱਟ ਦੇ ਹੱਥ ਸਾਡੇ ਇਹਨਾਂ ਨੂੰ ਪੁੱਛੋ ਕਿੱਦਾਂ ਨਿਕਲੂਗੀ ਉਹ ਕਿੰਨਾਂ ਦਾ ਸਰਕਾਰ ਦੇ ਅੰਦਰ ਆਉਂਦੇ ਆ ਜੋ ਸਾਡੇ ਦੇ ਕਾਨੂੰਨ ਲਾਗੂ ਕਰਦੇ ਆ ਕਹਿੰਦੇ ਤੁਸੀਂ 50 ਕਿਲੋਮੀਟਰ ਦੇ ਘੇੜੇ ਚਾਹੁੰਦੇ ਹੋ 50 ਕਿਲੋਮੀਟਰ ਬੀਐਸਬ ਦੇ ਅੰਦਰ ਆਉਂਦੇ ਹੋ ਸੱਦ ਹੋਣ ਨਹੀਂ ਆਹੀ ਆਉਂਦੇ ਹੁਣ ਕਿੱਥੇ ਕਿੰਨਾਂ ਦੇ ਸਰਕਾਰ ਸਰ ਹੁਣ ਕਿੰਨਾਂ ਦੇ ਸਰਕਾਰ ਕਿੱਥੇ ਆ ਹੁਣ ਕਿੱਥੇ ਆ ਕਿੰਨੇ ਦੇਣਾ ਸਾਨੂੰ 20 ਲੱਖ ਰੁਪਇਆ ਪੱਕੇ ਕਿੱਲੇ ਦਾ ਕਿੰਨੇ ਦੇਣਾ ਸਭ ਉੱਥੇ ਹਜਾਰਾਂ ਇੱਕ ਵੀ ਦੁਰਗੀ ਆਉ ਮੈਂ ਤੁਹਾਨੂੰ ਦੱਸਦਾ ਕਿੰਦਾ ਟਰੈਕਟਰ ਲੋਕ ਰਾਵੀ ਦੇ ਵਿੱਚੋਂ ਦੰਬੇ ਆਪਣੇ ਕੱਢ ਰਹੇ ਆ ਰਾਵੀ ਦੇ ਵਿੱਚੋਂ ਦੰਬੇ ਟਰੈਕਟਰ ਲੋਕ ਕੱਢ ਰਹੇ ਆ ਸੋ ਆਪਾਂ ਨੂੰ ਸਤ ਸਜੀਦਾ ਹੋਣਾ ਚਾਹੀਦਾ ਜਜ਼ਬਾਤੀ ਗੱਲਾਂ ਕਰਕੇ ਮਾਹੌਲ ਖਰਾਬ ਕਰਕੇ ਆਪਾਂ ਚਲੇ ਜਾਂਦੇ ਆ ਪਰ ਲੋਕ ਬਿਠਾ ਦੇ ਵੇਖਣ ਦੇ ਅੱਜ ਦੇ ਸੈਸ਼ਨ ਨੂੰ ਸੰਤਾਨਪੁਰ ਲੋਧੀ ਦੇ ਲੋਕ ਵੇਖਣ ਦੇ ਸਤਾਂ ਤੋਂ ਲੋਦੀ ਦੇ ਲੋਕ ਦੇਖਦੇ ਅਸਲ ਸੋਚਪੋਚ ਦੇਖਦੇ ਪੱਟੀ ਦੇ ਦੇਖਦੇ ਲਾਲਜੀਤ ਭੁੱਲਤ ਬੈਠਾ ਸਾਡੋ ਦੇਖਦੇ ਆ ਕਿ ਸਦਨ ਸਾਡੇ ਬਾਦ ਕੀ ਕਹਿੰਦਾ ਤੇ ਸਦਨ ਸਦਨ ਦਾ ਲੀਡਰ ਦੇਖੋ ਤੁਸੀਂ ਸਰ ਮੈਂ ਤੁਹਾਨੂੰ ਇੱਕ ਗੱਲ ਕਹਿ ਵੀ ਚਾਹੁੰਦਾ بڑے بڑے ਵੱਡੇ ਮਹਾਪੁੱਸਾ ਇਹ ਨਾਲੇ ਦੇ ਵਿੱਚ ਸਪੀਕਰ ਸਾਹਿਬ ਤੁਸੀਂ ਵੀ ਆਏ ਕਾਸੇ ਵਾਲੇ ਸਿੰਘ ਸਾਖ ਸੁਬਾਨ ਸਿੰਘ ਜੀ ਬਾਬਾ ਜਗਤਾਰ ਸਿੰਘ ਜੀ ਤੋਂ ਨਾਲੇ ਬਾਬਾ ਸੁੱਖਾ ਸਿੰਘ ਸਹਾਰੀ ਜੀ ਆਵੇ ਸਭ ਇੱਥੇ ਬੰਦ ਬੰਨ੍ਹ ਕੇ ਸੇਵਾ ਕਰਦੇ ਆ ਗਿਆਨੀ ਰਕੀਤ ਸਿੰਘ ਜੀ ਕਾਲ ਤੱਕ ਦੇ ਸਾਬਕਾ ਜ਼ਾਇਦਾਦ ਬਾਬਾ ਸਾਹਿਬ ਦੇ ਹੱਦਗ੍ਰੰਥੀ ਭਾਈ ਬਲਦੇਵ ਸਿੰਘ ਮਡਾਰਾ ਆਪਣੀਆਂ ਟੀਮਾਂ ਲੈ ਕੇ ਸਭ ਕੰਮ ਕਰ ਹੋਏ ਸਭ ਨੂੰ ਕਹਿਣ ਦੇ ਵਿੱਚ ਆਪਣੇ ਐਮਪੀ ਸਾਹਿਬ ਵੀ ਲੱਗੇ ਸਾਡੇ ਐਮਪੀ ਸਾਹਿਬ ਸੰਦੀ ਸਾਹਿਬ ਸਭ ਦਿੱਲੀ ਤੋਂ ਆ ਕੇ ਉਹ ਸਾਡੇ ਨਾਲ ਟਰੈਕਟਰ ਤੋਂ ਆਉਂਦੇ ਆ ਸਰ ਕਿੱਥੇ ਗਏ ਅੱਜ ਇਹਨਾਂ ਨੇ 75 ਸਾਲ ਦੇ ਜਨਮ ਦਿਨ ਆਜ ਕੀਤਾ ਕਿੱਥੇ ਗਏ ਕਿੱਥੇ ਗਏ ਸਾਲ ਬੰਗੂ ਘਰ ਤਾਂ ਉਹ ਚੜ ਗਏ ਜੀ ਉਸ ਵੱਲੋਂ ਗਏ ਬਲੇ ਕਿੱਥੇ ਗਏ ਸਰ ਸੋਣਾ ਪਿਆ ਗਈ ਸਾਡੀ ਸੋਣਾ ਸੁਣੋ ਸੁਣੋ ਬਾਜੁਰਾ ਸਾਹਿਬ ਸੁਣੋ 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 ਕਿੱਥੇ ਜਾਓ ਸੁਣੋ

ਉੱਤਰਾਖੰਡ ਤੋਂ ਜੁਪੀ ਤੋਂ ਹਰਿਆਣੇ ਤੋਂ ਰਾਜਸਥਾਨ ਤੋਂ ਦਿੱਲੀ ਤੋਂ ਪੰਜਾਬ ਦੇ ਕੋਨੇ-ਕੋਨੇ ਤੋਂ ਪੰਜਾਬੀ ਟਰਾਲੀਆਂ ਪੜ-ਪੜ ਕੇ ਟਰੱਕ ਪੜ-ਪੜ ਕੇ ਉਹਨਾਂ ਨੇ ਸਾਡੀ ਬਾਹ ਫੜੀ ਸਾਲ ਲੀਡਰ ਗਏ ਮੋਦੀ ਸਾਹਿਬ ਨੇ ਸੰਤਰੀ ਮੰਤਰੀ ਭੇਜੇ ਆਪਣੇ ਖਾਲੀ ਹੱਥੀ ਗਏ ਖਾਲੀ ਹੱਥੀ ਵਾਪਸ ਆ ਗਏ ਕੋਛ ਨਹੀਂ ਦਿੱਤਾ ਅਸੀਂ ਕੀ ਕਹਿੰਦਾ ਸੀ ਮੈਂ ਅੱਜ ਵੀ ਕਹਿੰਦਾ ਹਾਂ ਹੌਸਲੇ ਵਿੱਚ ਕੈਦ ਨਾਲੇ ਨੂੰ ਦਬਾ ਦਾ ਪੈਸਾ ਤੇ ਖੜੇ ਕਰਨ ਵਾਸਤੇ ਮੋਦੀ ਸਾਹਿਬ ਨੂੰ ਲੈਟਰ ਲਿਖੀ ਸੀ ਸੈਦਾ ਚੋਹਾਂ ਦੇ ਨਾਲ ਮੀਟਿੰਗ ਕੀਤੀ ਸੀ ਮੈਂ ਇਹ ਸਾਨੂੰ 2000 ਕਰੋੜ ਰੁਪਇਆ ਦਿਓ ਅਸੀਂ ਉੱਜੜ ਗਏ ਨਾਲੇ ਵਾਲੇ ਸਾਡੀ ਗੱਲ ਨਹੀਂ ਸੁਣੀ ਗਈ ਸਰ ਇਹਨਾਂ ਦਾ ਮੇਤਾ ਆਇਆ ਅੱਜ ਇਹਨਾਂ ਦਾ ਗਾਵੇ ਕਿੱਥੋਂ ਦੇ ਇਹਨਾਂ ਦਾ ਮੇਤਾ ਆਇਆ ਖੋਲਗੰਦੀ ਜੀ ਸਾਨੂੰ ਬੜੀ ਵੀਰ ਸੀ ਮੈਂ ਕਿਹਾ ਚਲੋ ਅੱਜ ਆਏ ਤੇ 20 ਦਿਨ ਬਾਅਦ ਆਇਆ ਮੈਂ ਕਿਹਾ 20 ਦਿਨ ਬਾਅਦ ਆਇਆ चलो कुछ ना कुछ तो देवे मैं स्पीकर साहब मैं कैलकुलेट कर रहा ना एक्सपंज किया जाए ठीक है, है चलो मैं कहता मैं तो अपनी okay. गलत कहती जाओ जी बोलो जी मेनो पहले गो ਏ ਆਪਣੇ ਇੱਕ ਪੁਆਇੰਟ ਆਫ ਅਰਡੂ ਦੇ ਪੁਆਇੰਟ ਆਫ ਅਰ ਕਰਦੇ ਕੰਪਲੀਟ ਕਰਦੇ ਸਾਡਾ ਲੀਡਰ ਉੱਥੇ ਆਇਆ ਹੀ ਇਜ਼ ਨਾਟ ਅ ਮੈਂਬਰ ਆਫ ਦੀ ਹੋ ਗਿਆ ਹੋ ਗਿਆ ਤੁਹਾਡੀ ਗੱਲ ਆ ਗਈ ਨੰਬਰ 1 ਨੰਬਰ 1 ਹੋ ਗਿਆ ਜੀ ਹੋ ਗਿਆ ਨਹੀਂ ਇੱਕ ਸੁਣੋ ਤੁਸੀਂ ਬੈਠੋ ਬਾਜਵਾ ਜੀ ਬਾੜੀ ਬਾੜੀ ਇੰਟਰਰਪਟ ਕਰਦੇ ਚਲੋ ਜੀ ਬੋਲੋ ਬੋਲੋ ਜੀ ਬੋਲੋ ਬੈਠੋ ਤੁਸੀਂ ਸਾਬ ਬੋਲੋ ਬੋਲੋ ਸਾਬ ਸਾਬ ਜੀ ਕਾ ਸੁਣੋ ਬੈਠੋ ਜੀ ਤੁਸੀਂ ਲੈਟੋ बैठ तो जाओ अपना कंटिन्यू करो ठीक जो भी कुछ चेहर दो बिना रिकॉर्ड कंटिन्यू करो मैं मैं गल कह सब बहुत लोग आए बहुत लोग सादी संब चलो बोलो सर इत ब जाओ ठीक है

ਇੱਕ ਨਾ ਟੁੱਟੀ ਦੀ ਇਹ ਗੱਲ ਕਰਦੇ ਸਭ ਮੇਰਾ ਪੀਆ ਮਖਤਬ ਆਵਾਜ਼ ਸਿੱਖਾਵਾ ਮੁੰਡਾ ਇਹ ਕੀ ਕਹਿੰਦੇ ਕਾਂਗਰਸੀ ਇੰਨੀਆਂ ਬੇਹੁਜੂਲ ਗੱਲਾਂ ਕਰਦੇ ਜੇ ਮੇਰੇ ਪੀਏ ਦੀ ਜ਼ਮੀਨ ਸਾਬ ਤੋਂ ਹੋ ਜਾਏ ਸਭ ਇੱਕ ਕਨਾਵ ਉਹ ਕੋ ਬਚਾ ਦੇ ਕੋਈ ਜ਼ਮੀਨ ਆ ਕਹਿੰਦੇ ਜੀ ਉਹਨੇ ਨਾਲ ਕੁੜਾਦੀ ਮੇਰਾ ਨਾਮ ਲੈਂਦਾ 24 ਘੰਟੇ ਮੇਰਾ ਘਾ ਦੇ ਦਿੰਦਾ ਸਭ ਮੈਂ ਪਿੰਡ ਦੇ ਦੋ ਟੜਿਆਂ ਦੇ ਆਪੋ ਜੀ ਤੋਰਤੀ ਆ ਹੀ ਬਣਾਤੀ ਸਭ ਤੋਂ ਕਰਤਾ ਮੈਂ ਅੱਗੋ ਗੱਲ ਕਹਿ ਲਿਆ ਸੀਗਾ ਸੁਣਦਾ ਜੀ ਵਾਜਵਾਜੀ ਆਪਾਂ ਇੱਥੇ ਰਾਜਨੀਤੀ ਕਰਨ ਨਹੀਂ ਆਏ ਜੀ ਅੱਜ ਦਾ ਸੈਸ਼ਨ ਉਹਨਾਂ ਲੋਕਾਂ ਲਈ ਐ ਜਿੰਨਾਂ ਦੇ ਕੰਮ ਰੁੜ ਗਏ ਵਿਚਾਰਿਆਂ ਦੇ ਜ਼ਮੀਨਾਂ ਰੁੜ ਗਈਆਂ ਘਰ ਖਰਾਬ ਹੋ ਗਏ ਬਿਮਾਰੀਆਂ ਪੈ ਗਈਆਂ ਫੱਜੂ ਰੁੜ ਗਏ ਅਬ ਰਾਜਨੀਤੀ ਕਰਨ ਲੱਗੇ ਐ ਲੈਟਸ ਕੰਪਲੀਟ ਇਹਨਾਂ ਲੋਕ ਦੇਖਦੇ ਆ ਇਹਨਾਂ ਲੋਕ ਦੇਖਦੇ ਵੀ ਉਹਨਾਂ ਨੇ ਕੀ ਦਿੱਤਾ ਸਭ ਮੈਂ ਤੇਰੀ ਗੱਲ ਕਹਿਣੀ ਚਾਹੁੰਦਾ ਅਮਨ ਸ਼ੇਰ شہری کلسی बेठो जी شہری कलसी जी शहरी कलसी जी, कल जी, कल जी बेठो